ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕਿਰਤੀ ਸਿੱਖ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਰਾਮਗੜ੍ਹੀਆ ਭਵਨ ਮੋਹਾਲੀ ਵਿਖੇ ਬੜੀ ਸ਼ਰਧਾ ਅਤੇ ਭਾਵਨਾ ਸਹਿਤ ਮਨਾਇਆ ਗਿਆ। ਇਸ ਮੌਕੇ ਸੰਗਤ ਵੱਲੋਂ ਵਿਸ਼ੇਸ਼ ਤੌਰ ਤੇ ਵੱਡੀ ਗਿਣਤੀ 'ਚ ਹਾਜ਼ਰੀ ਭਰੀ ਗਈ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਪਾਵਨ ਬਾਣੀ ਦੇ ਭੋਗ ਉਪਰੰਤ ਪੰਥ ਪ੍ਰਸਿੱਧ ਕਥਾਵਾਚਕਾਂ ਤੇ ਰਾਗੀ ਜਥੇ ਵੱਲੋਂ ਗੁਰਬਾਣੀ ਦੀ ਕਥਾ ਤੇ ਕੀਰਤਨ ਸੁਣਾ ਕੇ ਸੰਗਤ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਕਥਾਵਾਚਕ ਭਾਈ ਬਲਿਹਾਰ ਸਿੰਘ, ਭਾਈ ਜਤਿੰਦਰ ਸਿੰਘ ਤੇ ਰਾਗੀ ਭਾਈ ਪੁਰਸ਼ੋਤਮ ਸਿੰਘ ਤੇ ਭਾਈ ਕੁਲਦੀਪ ਸਿੰਘ ਵੱਲੋਂ ਗੁਰਬਾਣੀ ਕੀਰਤਨ ਕੀਤਾ ਗਿਆ। ਇਸ ਦੇ ਨਾਲ ਹੀ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਲੋੜਵੰਦਾਂ ਲਈ ਮੈਡੀਕਲ ਕੈਂਪ ਵੀ ਲਗਾਇਆ ਗਿਆ। ਸਿੱਖ ਸੰਗਤ ਵੱਲੋਂ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦਾ ਸਵਾਗਤ ਵੀ ਕੀਤਾ ਗਿਆ। The unmute ਟੀਮ ਦੇ ਮੁਖਾਤਿਬ ਹੁੰਦਿਆਂ ਉਹਨਾਂ ਕਿਹਾ ਕਿ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਮੌਕੇ ਮਹਾਨ ਪ੍ਰੇਰਨਾਵਾਂ ਤੇ ਚੱਲਣ ਦੀ ਅਤੀ ਜ਼ਰੂਰਤ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਅੱਜ ਦਿਨ ਮਨਾਇਆ ਜਾ ਰਿਹਾ ਹੈ ਭਾਈ ਲਾਲੋ ਜੀ ਦਾ ਜਨਮ ਦਿਹਾੜਾ, ਉਹਦੇ 'ਤੇ ਸਾਰੀਆਂ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਹੀ ਮੈਂ ਬੇਨਤੀ ਕਰਦਾ ਬਈ ਜੋ ਪੂਰਨੇ ਉਹਨਾਂ ਨੇ ਪਾਏ, ਉਹਨਾਂ ਪੂਰਨਿਆਂ 'ਤੇ ਚੱਲਦੇ ਹੋਏ ਆਪਾਂ ਨੂੰ ਆਪਣਾ ਜੀਵਨ ਆ ਜਿਹੜਾ ਸਫਲ ਆ ਜਿਹੜਾ ਕਰਨਾ ਚਾਹੀਦਾ। ਭਾਈ ਲਾਲੋ ਮਿਹਨਤ ਦੀ, ਮਜ਼ਦੂਰੀ ਦੀ ਅਤੇ ਦਸਾਂ ਨਹੁੰਆਂ ਦੀ ਮਿਹਨਤ ਕਰਨ ਦੀ ਇੱਕ ਮਿਸਾਲ ਨੇ ਅਤੇ ਉਹ ਮਿਸਾਲ ਤੋਂ ਸਾਨੂੰ ਸੇਧ ਲੈ ਕੇ ਆਪ ਖੁਦ ਉਸੇ ਕੰਮ 'ਚ ਢਾਲਦੇ ਹੋਏ ਮਿਹਨਤ ਕਰਨੀ ਚਾਹੀਦੀ ਆ। ਮਜ਼ਦੂਰੀ ਕਰਕੇ, ਦਸਾਂ ਨਹੁੰਆਂ ਦੀ ਮਿਹਨਤ ਕਰਕੇ ਆਪਣੇ ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰ ਨੂੰ ਪਾਲਣਾ ਚਾਹੀਦਾ ਅਤੇ ਨਾਲ ਹੀ ਦਸਾਂ ਦਸਵੰਧ ਆ ਜਿਹੜਾ ਉਹ ਕੱਢਣਾ ਚਾਹੀਦਾ। ਆਪਾਂ ਨੂੰ ਸਾਰਿਆਂ ਨੂੰ ਅੱਜ ਦੇ ਦਿਨ 'ਤੇ ਪ੍ਰਣ ਕਰਨਾ ਚਾਹੀਦਾ ਵੀ ਬੇਈਮਾਨੀ, ਠੱਗੀ, ਧੋਖੇਬਾਜ਼ੀ ਤੋਂ ਦੂਰ ਰਹਿ ਕੇ ਅਸੀਂ ਆਪਣਾ ਪਰਿਵਾਰ ਪਾਲਣਾ ਅਤੇ ਲੋਕਾਂ ਦੀ ਜਿਹੜੀ ਸੇਵਾ ਉਹ ਕਰਨੀ ਹੈ।
ਜਿੱਥੇ ਉਹਨਾਂ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਉੱਥੇ ਇੱਕ ਸਮਾਜ ਦੀ ਭਲਾਈ ਵਾਸਤੇ ਜਿਹੜੇ ਲੋੜਵੰਦ ਨੇ ਉੱਥੇ ਉਹਨਾਂ ਨੂੰ ਸਮਰਪਿਤ ਅੱਖਾਂ ਦਾ ਕੈਂਪ ਲਗਾਇਆ ਗਿਆ, ਨਾਲ ਮੈਡੀਕਲ ਕੈਂਪ ਲਗਾਇਆ ਗਿਆ ਜੀ, ਇਸ ਤਰ੍ਹਾਂ ਦੀਆਂ ਚੀਜ਼ਾਂ ਦੀ ਵੀ ਲੋੜ ਹੈ ਜੀ।
ਦੇਖੋ, ਭਾਈ ਲਾਲੋ ਆਪ ਹੀ ਸੇਵਾ ਦੀ ਮੂਰਤ ਸੀ ਅਤੇ ਜਦੋਂ ਉਹ ਸੇਵਾ ਦੀ ਖੁਦ ਮੂਰਤ ਸੀ ਅਤੇ ਇਸ ਕਰਕੇ ਜਿਹੜੇ ਉਹਨਾਂ ਦੇ ਸੇਵਾਦਾਰ ਨੇ ਉਸੇ ਚੀਜ਼ ਦੇ ਵਿੱਚ ਗੁੜੁੱਚੇ ਹੋਏ ਨੇ ਅਤੇ ਉਸੇ ਚੀਜ਼ ਨੂੰ ਲੈ ਕੇ ਅੱਗੇ ਚੱਲ ਰਹੇ ਨੇ ਅਤੇ ਇਸੇ ਕਰਕੇ ਜਿਹੜੇ ਇੱਥੇ ਮੈਡੀਕਲ ਕੈਂਪ ਵੀ ਲੱਗੇ ਹੋਏ ਨੇ, ਸਾਰਾ ਕੁਛ ਦਵਾਈਆਂ ਵੀ ਫਰੀ ਦੇ ਦਿੱਤੀਆਂ ਜਾ ਰਹੀਆਂ ਨੇ। ਜੋ ਹੋ ਰਿਹਾ ਉਹ ਇਸੇ ਕਰਕੇ ਹੋ ਰਿਹਾ ਕਿਉਂਕਿ ਉਹਨਾਂ ਦੇ ਪੂਰਨੇ ਪਾਏ ਹੋਏ ਨੇ ਔਰ ਇਹ ਸਮਾਜ ਆ ਜਿਹੜਾ ਉਹਨਾਂ ਪੂਰਨਿਆਂ 'ਤੇ ਪੂਰਾ ਚੱਲ ਕੇ ਉਹਨਾਂ ਨੂੰ ਸੱਚੀ ਅਤੇ ਸੁੱਚੀ ਸ਼ਰਧਾਂਜਲੀ ਵੀ ਦੇ ਰਿਹਾ ਅਤੇ ਉਹਨਾਂ ਦੇ ਪੂਰਨਿਆਂ 'ਤੇ ਚੱਲ ਕੇ ਇਹ ਦਿਖਾ ਰਿਹਾ ਵੀ ਅਸੀਂ ਉਹਨਾਂ ਦੇ ਸੱਚੇ ਭਗਤ ਹਾਂ।
Thank you.
ਹਾਂਜੀ।
ਇਸ ਮੌਕੇ ਰਾਮਗੜ੍ਹੀਆ ਸਭਾ ਦੇ ਮੁੱਖ ਪ੍ਰਬੰਧਕਾਂ ਵੱਲੋਂ ਵੀ ਵਿਸ਼ੇਸ਼ ਤੌਰ ਤੇ ਉਲੀਕੇ ਗਏ ਸਮਾਗਮਾਂ ਬਾਰੇ ਜਾਣਕਾਰੀ ਦਿੱਤੀ ਗਈ। ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਤੇ ਭਾਵਨਾ ਨਾਲ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ ਤੇ ਗੁਰੂ ਸਾਹਿਬ ਦੀ ਪਾਵਨ ਵਿਚਾਰਧਾਰਾ ਗ੍ਰਹਿਣ ਕਰਨਾ ਤੇ ਉਹਨਾਂ ਦੇ ਉਪਦੇਸ਼ ਨੂੰ ਪੱਲੇ ਬੰਨ੍ਹਣ ਦੀ ਵੀ ਜ਼ਰੂਰਤ ਹੈ।
ਅੱਜ ਮੈਂ ਕਰਮ ਸਿੰਘ ਬਾਬਰਾ, ਐਕਸ ਪ੍ਰੈਜ਼ੀਡੈਂਟ ਰਾਮਗੜ੍ਹੀਆ ਸਭਾ ਮੋਹਾਲੀ।
ਅੱਜ ਸਾਡੀ ਸਮੁੱਚੀ ਕਮੇਟੀ ਨੇ, ਜਿਹਦੀ ਅਗਵਾਈ ਸਰਦਾਰ ਸੂਰਤ ਸਿੰਘ ਕਲਸੀ ਸਾਹਿਬ ਕਰਦੇ ਨੇ, ਉਹਨਾਂ ਨੇ ਮਨ ਦਾ ਵਿਚਾਰ ਬਣਾ ਕੇ ਹਰ ਸਾਲ ਦੀ ਤਰ੍ਹਾਂ ਬ੍ਰਹਮ ਗਿਆਨੀ ਭਾਈ ਲਾਲੋ ਜੀ, ਜਿਨ੍ਹਾਂ ਦਾ ਉਪਦੇਸ਼, ਜਿਨ੍ਹਾਂ ਦੀ ਕਰਨੀ ਉਹ ਸਮੁੱਚੇ ਸਮਾਜ ਨੂੰ ਇੱਕ ਬੜੀ ਵੱਡੀ ਸੇਧ ਦਿੰਦੀ ਆ ਕਿ ਕਿਰਤ ਕਰਨਾ, ਵੰਡ ਕੇ ਛਕਣਾ। ਤੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਨਵਾਜਿਆ, ਉਹਨਾਂ ਦੇ ਜਾ ਕੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦੀਆਂ ਭ੍ਰਮਣ ਫੇਰੀਆਂ ਤੇ ਸਨ, ਐਮਨਾਬਾਦ ਜਾ ਕੇ ਉੱਥੇ ਵੱਡੀਆਂ ਵੱਡੇ ਧਨਾੜ, ਬੜੇ ਵੱਡੇ ਲੋਕ ਮਿਲੇ ਉਹਨਾਂ ਨੂੰ ਬੇਸ਼ੱਕ, ਪਰੰਤੂ ਉਹਨਾਂ ਨੇ ਉਹਨਾਂ ਅਮੀਰਾਂ ਦਾ ਜਾਂ ਕਿਸੇ ਦੀ ਦਿੱਤੀ ਹੋਈ ਸੇਵਾ ਜਿਹੜੀ ਆ ਉਹਨੂੰ ਆਪ ਲੈਣਾ ਨਾ ਪਸੰਦ ਕੀਤਾ। ਉਹਦੇ 'ਚ ਕਾਰਨ ਕੋਈ ਐਸਾ ਨਹੀਂ ਸੀਗਾ। ਗੁਰੂ ਨਾਨਕ ਪਾਤਸ਼ਾਹ ਜੀ ਬੜੇ ਸਮਝੇ ਸੁਲਝੇ ਤੇ ਬੜੇ ਪਹੁੰਚੀ ਹੋਈ ਸ਼ਕਤੀ ਸਨ। ਉਹਨਾਂ ਨੇ ਸੰਸਾਰ ਨੂੰ ਇਹ ਮੈਸੇਜ ਦੇਣਾ ਸੀ ਕਿ ਕੋਈ ਵੀ ਕਮੀ ਹੈ ਸਮਾਜ ਦੇ ਵਿੱਚ, ਉੱਥੇ ਅਸੀਂ ਇਹ ਸੰਦੇਸ਼ ਦਈਏ ਕਿ ਮੈਂ ਇੱਕ ਉਸ ਪਰਿਵਾਰ ਦੇ, ਜਿਹੜਾ ਪਰਿਵਾਰ ਆਪਣੀ ਹੱਥੀਂ ਕਿਰਤ ਕਰਕੇ ਰੋਟੀ ਕਮਾ ਕੇ ਆਪ ਖਾ ਸਕਦਾ, ਤੇ ਉਹਨਾਂ ਉਹਦੇ ਘਰ ਦੀ ਖਾਣੀ ਇਸ ਕਰਕੇ ਪਸੰਦ ਕਰਤੀ। ਹੁਣ ਸਾਨੂੰ ਤਾਂ ਵੈਸੇ ਪ੍ਰੈਡਿਕਸ਼ਨ ਫੋਟੋਆਂ 'ਚ ਬੜੀਆਂ ਕੁਛ ਆਉਂਦੀਆਂ ਜੀ, ਇੱਧਰੋਂ ਖੂਨ ਦੀ ਧਾਰ ਆਈ ਅਮੀਰ ਦੇ ਪੈਸੇ 'ਚੋਂ, ਇੱਧਰੋਂ ਦੁੱਧ ਦੀ ਧਾਰ ਆਈ। ਇਹ ਤਾਂ ਇੱਕ ਮੈਸੇਜ ਆ ਸਾਡੀ ਸਮੁੱਚੀ ਸੰਸਾਰ ਨੂੰ ਵੀ ਭਾਈ ਕਿਰਤ ਕਰਨ ਵਾਲੇ ਦੀ ਕਮਾਈ ਦਾ ਆਨੰਦ ਹੀ ਵੱਖਰਾ ਆ। ਸੋ ਉਸ ਕਿਰਤੀ ਦਾ, ਉਸ ਭਾਈ ਲਾਲੋ ਜੀ ਦਾ, ਜਿਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ੇਸ਼ ਸਥਾਨ ਦੇ ਕੇ ਗੁਰਬਾਣੀ ਵਿੱਚ ਉਹ ਬਾ ਸ਼ਬਦ ਜੋੜਿਆ ਗਿਆ, ਉਸ ਕਰਕੇ ਸੱਚੇ ਪਾਤਸ਼ਾਹ ਨੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ ਆ, ਅੱਜ ਉਹਨਾਂ ਦੀ ਹਿਸਟਰੀ, ਉਹਨਾਂ ਨੂੰ ਯਾਦ ਕਰਨਾ, ਵੈਸੇ ਵੀ ਸਮਾਜ ਦੇ ਵਿੱਚ ਚਾਹੇ ਉਹ ਯੋਧੇ ਆ, ਚਾਹੇ ਉਹ ਵੱਡੇ ਵਡੇਰੇ ਆ, ਸਾਨੂੰ ਉਹਨਾਂ ਦੇ ਪੂਰਨਿਆਂ ਤੇ ਪੈ ਕੇ ਔਰ ਉਹਨਾਂ ਦੀਆਂ ਸ਼ਹੀਦੀਆਂ, ਉਹਨਾਂ ਦੀਆਂ ਕੁਰਬਾਨੀਆਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਬੰਸ ਵਾਰਿਆ। ਸੋ ਇਸੇ ਤਰ੍ਹਾਂ ਜਿੰਨੇ ਗੁਰੂ ਸਾਹਿਬਾਨ ਨੇ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਕਿੰਨੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਬਾਬਾ ਦੀਪ ਸਿੰਘ ਜੀ। ਸੋ ਸਾਨੂੰ ਉਹਨਾਂ ਨੂੰ ਯਾਦ ਕਰਕੇ, ਉਹਨਾਂ ਤੋਂ ਸੇਧ ਲੈ ਕੇ ਆਪਣੇ ਉੱਤੇ ਧਾਰਨ ਦੇ ਉੱਤੇ ਧਾਰਨ ਕਰਨਾ ਚਾਹੀਦਾ, ਅਪਣਾਉਣ ਦਾ ਯਤਨ ਕਰਨਾ ਚਾਹੀਦਾ ਕਿ ਅਸੀਂ ਜੇ ਕਮਾਈ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ ਸਮਾਜ ਨੂੰ, ਪਛੜੇ ਵਰਗ ਨੂੰ, ਗੁਰੂ ਘਰ ਨੂੰ ਸੇਵਾ ਵਿੱਚ ਕਿੱਥੇ ਲਾਉਂਦੇ ਹਾਂ। ਸੋ ਅੱਜ ਉਸ ਪਵਿੱਤਰ ਸਾਡੇ ਬ੍ਰਹਮ ਗਿਆਨੀ ਭਾਈ ਲਾਲੋ ਜੀ ਦੇ ਦਿਹਾੜੇ ਨੂੰ ਅਸੀਂ ਸਾਰਿਆਂ ਨੇ ਮਨਾਇਆ ਔਰ ਇਹ ਸਮੁੱਚੇ ਸੰਸਾਰ ਵਿੱਚ ਮਨਾਉਣਾ ਕੀਤਾ ਜਾ ਰਿਹਾ।
ਅਸੀਂ ਅੱਜ ਦੀ ਆਈ ਸੰਗਤ ਦਾ ਔਰ ਵਿਸ਼ੇਸ਼ ਕਰਕੇ ਮੈਂ ਆਪਣੀ ਪ੍ਰਬੰਧਕ ਕਮੇਟੀ 'ਚ ਬੇਸ਼ੱਕ ਮੈਂ ਅੱਜ ਵੀ ਐਜ਼ ਏ ਮੈਂਬਰ ਹਾਂ, ਪਰ ਜੋ ਇਹਨਾਂ ਨੇ ਮੈਨੂੰ ਮੁੱਖ ਮਹਿਮਾਨ ਬਣਾ ਕੇ ਸਨਮਾਨਿਤ ਕੀਤਾ, ਉਹ ਮੈਂ ਰਿਣੀ ਇਹਨਾਂ ਦਾ। ਔਰ ਉੱਥੇ ਮੈਂ ਉਹਨਾਂ ਦਾ ਰਿਣੀ ਆ ਜਿਨ੍ਹਾਂ ਨੇ ਸਭਾ ਵਾਸਤੇ ਅੱਜ ਵੀ, ਕੱਲ੍ਹ ਵੀ, ਪਹਿਲਾਂ ਵੀ ਹਮੇਸ਼ਾ ਸਾਨੂੰ ਮਾਇਕ ਮਦਦ ਦੇ ਕੇ ਵੀ ਇਸ ਲੋਕ ਕਲਿਆਣਤਾ ਦੇ ਹਿੱਤ ਜਿਹੜੇ ਪੈਸੇ ਦਿੰਦੇ ਨੇ, ਉਹਨੂੰ ਅਸੀਂ ਸਾਂਝੇ ਤੌਰ ਤੇ ਇੱਥੇ ਰਾਮਗੜ੍ਹੀਆ ਦਾ ਜ਼ਰੂਰ ਅਸੀਂ ਇਹ ਨਾਂ ਆਪਣਾ ਫਖਰ ਨਾਲ ਕਹਿੰਦੇ ਹਾਂ, ਪਰ irrespective to caste and creed ਇਸ ਸੰਸਥਾ ਵਿੱਚ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਸੋ ਸਾਨੂੰ ਇਹ ਬੜੀ ਖੁਸ਼ੀ ਆ। ਸੰਧਵਾਂ ਸਾਹਿਬ, ਸਪੀਕਰ ਸਾਹਿਬ ਹਰ ਸਾਲ ਆਉਂਦੇ ਆ, ਦੋ ਦੋ ਪ੍ਰੋਗਰਾਮ ਸਾਲ ਦੇ ਸਾਡੇ ਕੋਲ ਆਉਂਦੇ ਨੇ, ਐਮ ਐਲ ਏ ਸਾਹਿਬ ਲੋਕਲ ਆਉਂਦੇ ਆ। ਜਿੰਨੀ ਲੀਡਰਸ਼ਿਪ ਸਾਡੀਆਂ ਪੋਲੀਟੀਕਲ ਪਾਰਟੀਆਂ ਦੀਆਂ, ਇਰਸਪੈਕਟਿਵ ਟੂ ਕੋਈ ਵੀ ਪਾਰਟੀ ਆ, ਉਹਦਾ ਇੱਥੇ ਵਿਦਇਨ ਵਾਲ ਇਸ ਘੇਰੇ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਸਤਿਕਾਰ ਕੀਤਾ ਜਾਂਦਾ ਆ। ਹੋਰ ਸਾਡੇ ਪ੍ਰਾਪਤੀਆਂ ਵਾਲੇ ਮਨੁੱਖ ਜਿਹੜੇ ਆ, ਉਹਨਾਂ ਦਾ ਬੜਾ ਇੱਜ਼ਤ ਤੇ ਮਾਣ ਕੀਤੀ ਜਾਂਦੀ ਆ। ਸੋ ਅੱਜ ਬਹੁਤ ਹੀ ਸਾਡੇ ਲਈ ਇੱਕ ਫਖਰ ਸ਼ਾਨ ਵਾਸਤੇ ਆ। ਇਹਦੇ 'ਚ ਯਤਨ ਕੀਤਾ ਬਿਕਰਮਜੀਤ ਸਿੰਘ ਹੋਈਆਂ ਜਨਰਲ ਸੈਕਟਰੀ, ਸਰਦਾਰ ਮਨਜੀਤ ਸਿੰਘ ਮਾਨ, ਸਰਦਾਰ ਨਿਰਮਲ ਸਿੰਘ ਸੱਭਰਵਾਲ, ਸਾਡੇ ਸਾਬਕਾ ਸਾਰੇ ਪ੍ਰਧਾਨ ਤੇ ਸਮੁੱਚੀ ਪ੍ਰਬੰਧਕ ਕਮੇਟੀ, ਮੋਹਨ ਸਿੰਘ ਸੱਭਰਵਾਲ, ਜਿੰਨੇ ਵੀ ਸਾਡੇ ਇਹ ਲੋਕ ਨੇ, ਇਹਨਾਂ ਸਾਰਿਆਂ ਇਹ ਬੜਾ ਵੱਡਾ ਉਪਰਾਲਾ ਕੀਤਾ ਔਰ ਧੰਨਵਾਦ ਹੈ ਇਹਨਾਂ ਸਾਰਿਆਂ ਦਾ। ਔਰ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਨੇ ਭਾਈ ਲਾਲੋ ਜੀ ਨੂੰ ਅਪਣਾਇਆ ਤੇ ਉਹ ਸੰਦੇਸ਼ ਜਿਹੜਾ ਇੱਕ ਵਧੀਆ ਸਮਾਜ ਨੂੰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈ ਸੂਰਤ ਸਿੰਘ ਕਲਸੀ, ਮੈਂ ਇਹ ਰਾਮਗੜ੍ਹੀਆ ਸਭਾ ਦਾ ਪ੍ਰਧਾਨ ਆ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਭਾਈ ਲਾਲੋ ਜੀ ਬ੍ਰਹਮ ਗਿਆਨੀ ਜਿਹੜੇ ਆ, ਗੁਰੂ ਨਾਨਕ ਦੇਵ ਜੀ ਦੇ ਸਭ ਤੋਂ ਵੱਡੇ ਪੁੱਜੇ ਸੇਵਕ ਸੀ, ਉਹਦਾ ਦਿਨ ਮਨਾ ਰਹੇ ਹਾਂ। ਇਸੇ ਲਈ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਹਾਂ।
ਜੀ, ਤੇ ਸੰਗਤ ਦੀ ਕਿੰਨੀ ਕੁ ਹਾਜ਼ਰੀ?
ਸੰਗਤ ਦੀ ਹਾਜ਼ਰੀ ਕਮ ਸੇ ਕਮ ਜਿਹੜੀ ਹਾਜ਼ਰੀ ਆ ਕੋਈ ਚਾਰ ਪੰਜ ਸੌ ਦੇ ਕਰੀਬ ਸੀ ਅੱਜ, ਔਰ ਐਮ ਐਲ ਏ ਹੋਰ ਮਿਨਿਸਟਰ ਵੀ ਸਾਰੇ ਸਾਡੇ ਇੱਥੇ ਹਾਜ਼ਰੀ ਲਵਾ ਕੇ ਗਏ ਆ। ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਪੀਕਰ ਸਾਹਿਬ ਜਿਹੜੇ ਆ ਉਹ ਸਾਨੂੰ ਮੈਂ ਵੱਲੋਂ ਵੀ ਸਾਡੀ ਸਹਾਇਤਾ ਕਰਕੇ ਗਏ ਆ, ਇਸ ਕਰਕੇ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਠੀਕ ਹੈ। ਸੰਗਤ ਉਤਸ਼ਾਹ ਕਿੰਨਾ ਕੁ ਹੈ ਜੀ?
ਸਾਧ ਸੰਗਤ ਸਾਡੇ ਵਿੱਚ ਰਾਮਗੜ੍ਹੀਆ ਦਾ ਤਿਉਹਾਰ ਹੈ, ਸਾਡਾ ਆਪਣਾ ਤਿਉਹਾਰ ਹੈ ਰਾਮਗੜ੍ਹੀਆਂ ਦਾ, ਵਿੱਚ ਸੰਗਤ ਬਹੁਤ ਆਉਂਦੀ ਹੈ ਇਸ ਦਿਹਾੜੇ ਦੇ ਉੱਤੇ। ਹਾਂ, ਕਿਉਂਕਿ ਸਾਡਾ ਜਿਹੜੇ ਸੰਬੰਧਿਤ ਭਾਈ ਲਾਲੋ ਜੀ ਸਾਡੇ ਰਾਮਗੜ੍ਹੀਆਂ ਨਾਲ ਸੰਬੰਧਿਤ ਨੇ, ਇਸ ਕਰਕੇ ਸੰਗਤ ਬਹੁਤ ਆਉਂਦੀ।